ਅੱਜ ਦੇ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਕੇਵਲ ਤੇ ਕੇਵਲ ਪੰਜਾਬ ਦੇ ਖਜ਼ਾਨੇ ਦੀ ਗੱਲ ਕਰਾਂਗੇ ਔਰ ਜਿੰਨਾ ਕਰਜ਼ਾ ਪੰਜਾਬ ਦੇ ਸਿਰ ਹੋ ਚੁੱਕਾ ਆ ਜਾਂ ਹੋ ਜਾਣ ਦੀ ਸੰਭਾਵਨਾ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਔਰ ਇਹਦੇ ਵਿੱਚ ਜੇਕਰ ਕੋਈ ਮੌਕਾ ਮਿਲਿਆ ਤਾਂ ਖਜ਼ਾਨੇ ਦੀ ਜਿਹੜੀ ਦੁਰਵਰਤੋਂ ਕੀਤੀ ਜਾ ਰਹੀ ਆ ਪੰਜਾਬ ਸਰਕਾਰ ਵੱਲੋਂ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਲੇਕਿਨ ਹਾਲ ਦੀ ਘੜੀ ਜਿਹੜਾ ਇੱਕੋ ਹੀ ਟੌਪਿਕ ਹੈ ਕਿ ਪੰਜਾਬ ਦੇ ਖਜ਼ਾਨੇ ਦੀ ਗੱਲ ਆਪਾਂ ਸਭ ਤੋਂ ਪਹਿਲਾਂ ਕਰਨੀ ਆ, ਕਿਉਂਕਿ ਜਿਹੜਾ ਦੋ ਹਜ਼ਾਰ ਪੱਚੀ ਦੇ ਅੰਤ ਤੱਕ ਤਿੰਨ ਲੱਖ ਅਠੱਤਰ ਹਜ਼ਾਰ ਤੇ ਚਾਰ ਸੌ ਪਝੱਤਰ ਕਰੋੜ ਰੁਪਏ ਦੀਆਂ ਦੇਣਦਾਰੀਆਂ ਜਿਹੜੀਆਂ ਸੀ ਉਹ ਪੰਜਾਬ ਸਰਕਾਰ ਦੇ ਸਿਰ ਦੇ ਉੱਤੇ ਸੀ। ਇਸੇ ਤਰ੍ਹਾਂ ਮਾਰਚ ਦੋ ਹਜ਼ਾਰ ਬਾਈ ਵਿੱਚ ਆਮ ਆਦਮੀ ਪਾਰਟੀ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਕਰਜ਼ੇ ਦੀ ਸਬਸਿਡੀ ਕਾਫੀ ਵਿਗੜ ਗਈ ਸੀ। ਆਪ ਦੇ ਸੈਸ਼ਨ ਦੌਰਾਨ, ਰਾਜ ਰਾਜ ਭਾਗ ਦੇ ਦੌਰਾਨ ਪਿਛਲੇ ਤਿੰਨ ਸਾਲਾਂ ਵਿੱਚ ਸੂਬੇ ਦੇ ਕਰਜ਼ੇ ਵਿੱਚ ਪਚਾਨਵੇਂ ਹਜ਼ਾਰ ਕਰੋੜ ਰੁਪਏ ਦਾ ਵਾਧਾ ਹੋਇਆ ਆ ਔਰ ਦੋ ਹਜ਼ਾਰ ਪੱਚੀ ਤੇ ਛੱਬੀ ਵਿੱਚ ਸੂਬੇ ਦਾ ਕਰਜ਼ਾ ਜਿਹੜਾ ਆ ਚਾਰ ਲੱਖ ਕਰੋੜ ਰੁਪਏ ਤੋਂ ਪਾਰ ਹੋ ਜਾਣ ਦੀ ਜਿਹੜੀ ਆ ਉਹ ਸੰਭਾਵਨਾ ਆ। ਔਰ ਚਿੰਤਾਜਨਕ ਕਰਜ਼ਾ ਜਿਹੜਾ ਆ ਉਹਦਾ ਪੰਜਾਬ ਦੇ ਇੱਕ ਬੱਚੇ ਤੋਂ ਲੈ ਕੇ ਬੁੱਢੇ ਤੱਕ ਉਹਨਾਂ ਦੇ ਉੱਪਰ ਭਾਰ ਪੈ ਰਿਹਾ ਆ। ਔਰ ਇਸੇ ਤਹਿਤ ਹੀ ਕਰਜ਼ਾ ਜਿਹੜਾ ਜਦੋਂ ਦਿਨੋਂ ਦਿਨ ਵੱਧਦਾ ਆ ਤੇ ਜਿਹੜੇ ਉਹ ਸਟੇਟ ਦੇ ਲੋਕ ਹੁੰਦੇ ਆ ਉਹ ਵੀ ਆਰਥਿਕ ਬੋਝ ਦੇ ਹੇਠਾਂ ਦੱਬ ਜਾਂਦੇ ਆ। ਲੇਕਿਨ ਇਹਦੇ ਸਰਕਾਰ ਨੂੰ ਇਸ ਗੱਲ ਲਈ ਜ਼ਰੂਰ ਯਤਨ ਕਰਨੇ ਚਾਹੀਦੇ ਆ ਕਿ ਸਰਕਾਰ ਦੇ ਖਜ਼ਾਨੇ ਵਿੱਚ ਭਾਵੇਂ ਓਨੇ ਫੰਡ ਨਹੀਂ ਜਿੰਨੇ ਫੰਡ ਸਰਕਾਰਾਂ ਨੂੰ ਚਾਹੀਦੇ ਹੁੰਦੇ ਆ, ਲੇਕਿਨ ਫਿਰ ਵੀ ਇਹ ਕਾਫੀ ਪੈਸਾ ਜਿਹੜਾ ਆ ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚ ਅੱਜ ਤੱਕ ਰਿਹਾ ਆ। ਕਈ ਵਾਰੀ ਲੋਨ ਵੀ ਚੱਕਿਆ ਗਿਆ, ਲੇਕਿਨ ਜਿਸ ਹਿਸਾਬ ਨਾਲ ਲੋਨ ਦੀ ਸਪੀਡ ਵਧਾਈ ਗਈ ਆ ਉਸੇ ਹਿਸਾਬ ਨਾਲ ਉਹ ਕਰਜ਼ੇ ਕਰਜ਼ੇ ਦਾ ਜਿਹੜਾ ਸਹੀ ਇਸਤੇਮਾਲ ਹੈ ਉਹ ਅੱਜ ਤਾਈਂ ਨਹੀਂ ਹੋ ਸਕਿਆ। ਔਰ ਦੋ ਹਜ਼ਾਰ ਚੌਵੀ ਪੱਚੀ ਵਿੱਚ ਤੇਈ ਹਜ਼ਾਰ ਤੇ ਇੱਕ ਸੌ ਅਠਾਨਵੇਂ ਕਰੋੜ ਰੁਪਏ ਦਾ ਮਾਲੀਆ ਜਿਹੜਾ ਉਹਦੇ ਵਿੱਚ ਘਾਟੇ ਦਾ ਅਨੁਮਾਨ ਜਿਹੜਾ ਉਹ ਲਾਇਆ ਜਾ ਰਿਹਾ ਸੀ। ਔਰ ਰਾਜ ਜਿਹੜਾ ਆ ਦੋ ਹਜ਼ਾਰ ਉੱਨੀ ਵੀਹ ਤੋਂ ਲਗਾਤਾਰ ਮਾਲੀਏ ਦੇ ਘਾਟੇ ਵਿੱਚ ਅੱਜ ਤੱਕ ਚੱਲਦਾ ਆ ਰਿਹਾ ਆ। ਔਰ ਮੁਸੀਬਤਾਂ ਵਿੱਚ ਵਾਧਾ ਕਰਦੇ ਹੋਏ ਪੰਜਾਬ ਸਰਕਾਰ ਨੇ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਤੀ ਸਾਲ ਦੇ ਵਿੱਚ ਆਪਣੇ ਮਾਲੀਆ ਟੀਚੇ ਤੋਂ ਲਗਭਗ ਦਸ ਪਰਸੈਂਟ ਘੱਟ ਜਿਹੜਾ ਉਗਰਾਹੀ ਕੀਤੀ ਆ। ਔਰ ਇਹਦੇ ਵਿੱਚ ਜਿਸ ਦੇ ਨਾਲ ਟੈਕਸ ਤੇ ਗੈਰ ਟੈਕਸ ਮਾਲੀਆ ਦੇ ਨਾਲ ਨਾਲ ਜਿਹੜੀ ਗ੍ਰਾਂਟ ਇਨ ਏਡ ਹੁੰਦੀ ਆ, ਉਹਦੇ ਤੋਂ ਤਿਰਾਨਵੇਂ ਹਜ਼ਾਰ ਦੋ ਸੌ ਛੱਤੀ ਕਰੋੜ ਰੁਪਏ ਪੰਜਾਬ ਸਰਕਾਰ ਨੂੰ ਪ੍ਰਾਪਤ ਹੋਏ। ਔਰ ਇਸ ਦੇ ਮਾਲੀਆ ਪ੍ਰਤੀਸ਼ਤ ਪ੍ਰਾਪਤੀਆਂ ਦੇ ਬਜਟ ਅਨੁਮਾਨ ਜਿਹੜਾ ਆ ਉਹ ਇੱਕ ਸੌ ਤਿੰਨ ਹਜ਼ਾਰ ਨੌ ਸੌ ਸੈਂਤੀ ਕਰੋੜ ਰੁਪਏ ਦਾ ਉਹਦੇ ਵਿੱਚ ਹੋਰ ਘਾਟਾ ਹੋਇਆ। ਔਰ ਵਿੱਤੀ ਸੰਕਟ, ਅੱਜ ਦਾ ਜਿਹੜਾ ਵਿੱਤੀ ਸੰਕਟ ਆ ਉਹ ਇੰਨਾ ਗੰਭੀਰ ਹੋ ਗਿਆ ਆ ਕਿ ਪੰਜਾਬ ਸਰਕਾਰ ਦੇ ਸਿਰ ਤਨਖਾਹਾਂ ਦੇਣ ਲਈ ਵੀ ਕੋਈ ਪੈਸਾ ਜਿਹੜਾ ਉਹ ਬਚਦਾ ਦਿਖਾਈ ਨਹੀਂ ਦੇ ਰਿਹਾ। ਤੇ ਸਰਕਾਰ ਇਸ ਗੱਲ ਦੇ ਯਤਨ ਕਰ ਰਹੀ ਆ ਜਾਂ ਇਸ ਗੱਲ ਲਈ ਸੰਘਰਸ਼ ਕਰ ਰਹੀ ਆ ਕਿ ਜਿਹੜੇ ਸਟੇਟ ਦੇ ਮੁਲਾਜ਼ਮ ਆ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਉਹ ਦਿੱਤੀਆਂ ਜਾਣ। ਔਰ ਜੂਨ ਦੋ ਹਜ਼ਾਰ ਪੱਚੀ ਦੇ ਸ਼ੁਰੂ ਤੋਂ ਵਿੱਤ ਵਿਭਾਗ ਨੇ ਇਹ ਚੇਤਾਵਨੀ ਦਿੱਤੀ ਸੀ ਕਿ ਰੂਟੀਨ ਦੇ ਵਿੱਚ ਜਿਹੜੀਆਂ ਦੇਣਦਾਰੀਆਂ ਆ ਔਰ ਖਾਸ ਕਰਕੇ ਤਨਖਾਹਾਂ ਸਮੇਂ ਸਿਰ ਪੂਰੀਆਂ ਨਹੀਂ ਹੋ ਸਕਦੀਆਂ, ਜਿਸ ਕਾਰਨ ਮਾਸਕ ਜਿਹੜੀ ਤਨਖਾਹ ਬਿੱਲ ਆ ਉਹਦਾ ਲਗਭਗ ਉਨੱਤੀ ਸੌ ਸੋਲਾਂ ਕਰੋੜ ਰੁਪਏ, ਸਾਲਾਨਾ ਪੈਨਸ਼ਨ ਖਰਚ ਲਗਭਗ ਉੱਨੀ ਹਜ਼ਾਰ ਅੱਠ ਸੌ ਕਰੋੜ ਰੁਪਏ ਖਰਚਾ ਜਿਹੜਾ ਉਹ ਹੁੰਦਾ ਆ। ਔਰ ਇਹਦੇ ਵਿੱਚ ਇਹਦੇ ਵਿੱਚ ਜਿਸ ਮਾਸਕ ਤਨਖਾਹਾਂ ਜਿਹੜੀਆਂ ਆ ਉਹ ਪੈਨਸ਼ਨ ਨੂੰ ਮਿਲਾ ਕੇ ਉੱਨੀ ਹਜ਼ਾਰ ਤੇ ਅੱਠ ਸੌ ਕਰੋੜ ਰੁਪਏ ਦੀ ਰਾਸ਼ੀ ਜਿਹੜੀ ਆ ਇਸ ਕੰਮ ਦੇ ਚਾਹੀਦੀ ਆ। ਔਰ ਪੰਜਾਬ ਦੇ ਲਗਭਗ ਉੱਨੀ ਹਜ਼ਾਰ ਸਕੂਲ ਜਿਹੜੇ ਆ ਉਹਨਾਂ ਨੂੰ ਇਸ ਵੇਲੇ ਆਮ ਆਦਮੀ ਪਾਰਟੀ ਨੇ ਆਪਣੇ ਝੰਡੇ ਦੇ ਰੰਗਾਂ ਨਾਲ ਮਿਲਾ ਕੇ ਸਕੂਲਾਂ ਨੂੰ ਰੰਗ ਰੋਗਨ ਕਰਵਾਇਆ ਜਾ ਰਿਹਾ ਆ। ਔਰ ਉਹਨਾਂ ਨੂੰ ਇਸ ਗੱਲ ਦਾ ਵਹਿਮ ਹੈ ਕਿ ਸ਼ਾਇਦ ਪੰਜਾਬ ਦੇ ਲੋਕ ਇਹਨਾਂ ਸਕੂਲਾਂ ਦੀਆਂ ਬਿਲਡਿੰਗਾਂ ਉੱਪਰ ਕੀਤੇ ਜਾ ਰਹੇ ਰੰਗਾਂ ਉੱਪਰ ਵਿਸ਼ਵਾਸ ਕਰਕੇ ਪੰਜਾਬ ਸਰਕਾਰ ਨੂੰ ਫਿਰ ਦੁਬਾਰਾ ਸੱਤਾ ਦੇ ਉੱਤੇ ਕਾਬਜ਼ ਕਰ ਦੇਣ। ਲੇਕਿਨ ਅਜੇ ਇਹਦੇ ਬਾਰੇ ਤਾਂ ਕੋਈ ਕਹਿਣਾ ਵਾਜਬ ਨਹੀਂ ਕਿ ਕਿਹੜਾ ਕਿਹੜੀ ਪਾਰਟੀ ਆਉਣ ਵਾਲੇ ਸਮਾਂ ਸਮੇਂ ਦੇ ਉੱਤੇ ਜਿਹੜੀ ਆ ਕਾਬਜ਼ ਹੁੰਦੀ ਆ ਔਰ ਕਿਹੜੀ ਪਾਰਟੀ ਸੱਤਾ ਤੋਂ ਜਿਹੜੀ ਆ ਉਹ ਦੂਰ ਰਹਿੰਦੀ ਆ। ਹੁਣ ਜਿਹੜੇ ਅੱਠ ਸੌ ਬਵੰਜਾ ਸਕੂਲ ਹੈ, ਉਹਨਾਂ ਦੇ ਉੱਪਰ ਇਹ ਜਿਹੜੇ ਰੰਗ ਰੋਗਨ ਆ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਆ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਝੰਡਾ ਆ ਉਹਦੇ ਵਿੱਚ ਜਿੰਨੇ ਰੰਗ ਆ ਓਨੇ ਹੀ ਰੰਗ ਜਿਹੜੇ ਆ ਉਹ ਸਕੂਲਾਂ ਨੂੰ ਪੇਂਟ ਕਰਨ ਲਈ ਵਰਤੋਂ ਵਿੱਚ ਲਿਆਂਦੇ ਜਾ ਰਹੇ ਆ, ਔਰ ਜਿਹੜਾ ਜਿਸ ਦੇ ਕਾਰਨ ਪੰਜਾਬ ਦੇ ਲੋਕਾਂ ਵਿੱਚ ਸਰਕਾਰ ਪ੍ਰਤੀ ਬਹੁਤ ਗੁੱਸਾ ਤੇ ਰੋਸ ਹੈ, ਔਰ ਸਰਕਾਰ ਨੂੰ ਅਜਿਹਾ ਕਰਨ ਤੋਂ ਪਹਿਲਾਂ ਬਹੁਤ ਸੋਚ ਵਿਚਾਰ ਕਰਕੇ ਇਹੋ ਜਿਹਾ ਜਿਹੜਾ ਕਦਮ ਹੈ ਉਹ ਚੁੱਕਣਾ ਚਾਹੀਦਾ ਸੀ। ਵਿਰੋਧੀ ਪਾਰਟੀਆਂ ਨੇ ਇਸ ਗੱਲ ਦੀ ਵੀ ਸਖਤ ਆਲੋਚਨਾ ਕੀਤੀ ਹੈ ਕਿ ਇਹ ਜਿਹੜਾ ਕੰਮ ਸਰਕਾਰ ਵੱਲੋਂ ਕੀਤਾ ਜਾ ਰਿਹਾ ਆ ਇਹ ਪੈਸੇ ਦੀ ਬਰਬਾਦੀ ਹੈ, ਔਰ ਇਹ ਜਿਹੜਾ ਕੰਮ ਕਰਨ ਦੇ ਲਈ ਸਤਾਰਾਂ ਪੁਆਇੰਟ ਚੁਤਾਲੀ ਕਰੋੜ ਰੁਪਏ ਇਸ ਕੰਮ ਲਈ ਜਾਰੀ ਕੀਤੇ ਗਏ। ਮਤਲਬ ਅਸਿੱਧੇ ਤੌਰ ਦੇ ਉੱਤੇ ਆਮ ਆਦਮੀ ਨੂੰ ਪੈਸਾ ਬਟਾਉਣ ਦੇ ਲਈ ਜਾਂ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਸਰਕਾਰੀ ਕੰਮ ਦੇ ਤੌਰ ਤੇ ਪੈਸਾ ਖਰਚਣ ਦੇ ਲਈ ਜੋ ਕੁਛ ਕੀਤਾ ਜਾ ਰਿਹਾ ਆ ਉਹ ਨਿਰਸੰਦੇਹ ਬਿਲਕੁਲ ਖਜ਼ਾਨੇ ਦੀ ਦੁਰਵਰਤੋਂ ਆ। ਔਰ ਇਹ ਜਿਹੜਾ ਵਿਵਾਦ ਪੈਦਾ ਹੋਇਆ ਆ ਇਹਦੇ ਨਾਲ ਲੋਕਾਂ ਦੇ ਗੁੱਸੇ ਨੂੰ ਹੋਰ ਜਿਹੜਾ ਤੇਜ਼ ਕਰ ਦਿੱਤਾ ਆ। ਔਰ ਅਜਿਹੇ ਸਮੇਂ ਵਿੱਚ ਜਦੋਂ ਰਾਜ ਦੇ ਕੋਲ ਗੰਭੀਰ ਪੈਸੇ ਦੀਆਂ ਰੁਕਾਵਟਾਂ ਅਤੇ ਵਾਧੇ ਕਰਜ਼ ਦੀਆਂ ਜ਼ਿੰਮੇਵਾਰੀਆਂ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ ਹੈ, ਔਰ ਪੰਜਾਬ ਦੇ ਵਿੱਤ ਤੇ ਸਭ ਤੋਂ ਵੱਡਾ ਜਿਹੜਾ ਮੁਫਤ ਬਿਜਲੀ ਯੋਜਨਾ ਆ ਇਹਦਾ ਬੋਝ ਜਿਹੜਾ ਉਹ ਵੀ ਪੰਜਾਬ ਸਰਕਾਰ ਦੇ ਸਿਰ ਦੇ ਉੱਤੇ ਹੈ ਪੈ ਰਿਹਾ ਆ। ਔਰ ਇਸ ਵੇਲੇ ਉਨਾਸੀ ਪੁਆਇੰਟ ਨੱਬੇ ਲੱਖ ਘਰੇਲੂ ਖਪਤਕਾਰ ਜਿਹੜੇ ਆ ਬਿਜਲੀ ਦੇ, ਉਹਨਾਂ ਦੀ ਪ੍ਰਤੀ ਮਹੀਨਾ ਤਿੰਨ ਸੌ ਯੂਨਿਟ ਮੁਫਤ ਬਿਜਲੀ ਜਿਹੜੀ ਆ ਉਹੋ ਜਿਹੇ ਲੋਕ ਉਹ ਪ੍ਰਾਪਤ ਕਰਦੇ ਆ, ਔਰ ਜਿਹਦੇ ਨਾਲ ਜਿਹੜੀ ਘਰੇਲੂ ਬਿਜਲੀ ਆ ਉਹਦੀ ਸਬਸਿਡੀ ਮੌਜੂਦਾ ਵਿੱਤੀ ਸਾਲ ਦੇ ਅੰਤ ਤੱਕ ਸਤਾਸੀ ਸੌ ਪਚਾਸੀ ਕਰੋੜ ਰੁਪਏ ਤੱਕ ਉਹ ਰਕਮ ਜਿਹੜੀ ਆ ਪਹੁੰਚਣ ਦੀ ਉਮੀਦ ਹੈ। ਔਰ ਇਹ ਜਿਹੜਾ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਸਤਵੰਜਾ ਸੌ ਉਨਤਾਲੀ ਕਰੋੜ ਰੁਪਏ ਤੋਂ ਇੱਕ ਮਹੱਤਵਪੂਰਨ ਜਿਹੜਾ ਉਹ ਵਾਧਾ ਹੁੰਦਾ ਆ। ਔਰ ਰਾਜ ਦੀ ਜਿਹੜੀ ਸਾਲਾਨਾ ਖੇਤੀਬਾੜੀ ਦੀ ਸਬਸਿਡੀ ਦਾ ਬੋਝ ਹੈ ਉਹ ਉੱਨੀ ਸੌ ਸਤਾਨਵੇਂ ਪੁਆਇੰਟ ਅਠਾਨਵੇਂ ਵਿੱਚ ਛੇ ਸੌ ਚਾਰ ਪੁਆਇੰਟ ਸਤਵੰਜਾ ਕਰੋੜ ਰੁਪਏ ਦੇ ਲਗਭਗ, ਜਿਹੜਾ ਕਿ ਸਤਾਰਾਂ ਗੁਣਾ ਵੱਧ ਹੈ, ਉਹ ਇੰਨਾ ਜਿਹੜਾ ਬੋਝ ਪੈ ਰਿਹਾ ਆ ਖਜ਼ਾਨੇ ਦੇ ਉੱਪਰ। ਔਰ ਜੇ ਦੋ ਹਜ਼ਾਰ ਪੱਚੀ ਤੇ ਦੋ ਹਜ਼ਾਰ ਛੱਬੀ ਵਿੱਚ ਦਸ ਹਜ਼ਾਰ ਕਰੋੜ ਰੁਪਏ ਤੋਂ ਵੀ ਜ਼ਿਆਦਾ ਜਿਹੜਾ ਆ ਉਹ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੁਆਰਾ ਕੀਤੀਆਂ ਗਈਆਂ ਇਹ ਜਿਹੜੀਆਂ ਸਹੂਲਤਾਂ ਆ ਉਹਦੇ ਦੁਆਰਾ ਮਿਸਯੂਜ਼ ਕੀਤਾ ਜਾ ਰਿਹਾ ਆ, ਔਰ ਲਗਭਗ ਵੀਹ ਹਜ਼ਾਰ ਕਰੋੜ ਰੁਪਏ ਦਾ ਵਾਧੂ ਖਰਚ ਜਿਹੜਾ ਇਸ ਵੇਲੇ ਹੋ ਚੁੱਕਾ ਆ। ਔਰ ਆਪਣੇ ਬਜਟ ਵਿੱਚੋਂ ਬਿੱਲ ਭਰਨ ਤੋਂ ਅਸਮਰੱਥ ਜਿਹੜੇ ਮੁੱਖ ਮੰਤਰੀ ਸਾਹਿਬ ਆ ਸਾਡੇ ਭਗਵੰਤ ਮਾਨ ਜੀ ਨੂੰ ਕੇਂਦਰ ਸਰਕਾਰ ਕੋਲ ਪਹੁੰਚ ਕਰਨੀ ਪਈ ਤਾਂ ਜੋ ਉਹ ਲਗਭਗ ਪੰਜਾਹ ਹਜ਼ਾਰ ਕਰੋੜ ਰੁਪਏ ਇਕੱਠੇ ਕਰਨ ਵਿੱਚ ਕੇਂਦਰ ਸਰਕਾਰ ਰਾਜ ਸਰਕਾਰ ਦੀ ਮਦਦ ਕਰ ਸਕੇ। ਸਿਰਫ ਬਿਜਲੀ ਬੋਰਡ ਦੀ ਜਿਹੜੀ ਸਬਸਿਡੀ ਆ ਉਹ ਕਾਰਪੋਰੇਸ਼ਨ ਦਾ ਜਿਹੜਾ ਵੱਡੀ ਸਮੱਸਿਆਵਾਂ ਪੈਦਾ ਕਰਦੀ ਆ, ਔਰ ਸੂਬਾ ਸਰਕਾਰ ਵੱਡੀ ਸਬਸਿਡੀ ਦੀ ਮਨਜ਼ੂਰੀ ਮਿਲਣ ਕਾਰਨ ਲਗਭਗ ਅੱਠ ਹਜ਼ਾਰ ਕਰੋੜ ਰੁਪਏ ਦੇ ਵਿੱਤੀ ਬੋਝ ਹੇਠਾਂ ਦੱਬ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਵੇਂ ਐਲਾਨ ਨੇ ਆਬਜ਼ਰਵਰ ਰਿਸਰਚ ਫਾਊਂਡੇਸ਼ਨ ਤੇ ਦੋ ਹਜ਼ਾਰ ਕਰੋੜ ਰੁਪਏ ਤੋਂ ਵਾਧਾ ਜਿਹੜਾ ਵਾਧੂ ਵਿੱਤੀ ਆ ਉਹਦਾ ਬੋਝ ਪਾਇਆ ਹੈ। ਉਹ ਕਰਜ਼ੇ ਦੇ ਵਧਣ ਦੇ ਕਾਰਨ ਉਹਨੂੰ ਕਰਜ਼ੇ ਦੀ ਰਕਮ ਜਿਹੜੀ ਆ ਉਹ ਵਧਾਈ ਜਾਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਪੰਜਾਬ ਦੇ ਵਿੱਚ ਉਹ ਨਵੇਂ ਵਿਕਾਸ ਪ੍ਰੋਜੈਕਟਾਂ ਅਤੇ ਭਲਾਈ ਸਕੀਮਾਂ ਦਾ ਐਲਾਨ ਕਰਨਾ ਵੀ ਉਹ ਜਾਰੀ ਰੱਖ ਰਹੀ ਆ, ਔਰ ਜਿਨ੍ਹਾਂ ਦਾ ਵਾਧੂ ਭਾਰ ਜਿਹੜਾ ਆ ਉਹ ਉਧਾਰ ਲੈ ਕੇ ਕੀਤਾ ਜਾਂਦਾ ਹੈ। ਦੱਸੋ, ਜੇ ਪੈਸੇ ਨਹੀਂ ਤੁਹਾਡੇ ਕੋਲ ਤਾਂ ਖਰਚਾ ਵੀ ਨਾ ਕਰੋ, ਬੇਮਤਲਬ ਦੀਆਂ ਸਕੀਮਾਂ ਨੂੰ ਨੇਪਰੇ ਨਾ ਚਾੜੋ। ਜਿਹੜੀ ਅੱਜ ਉਸ ਲੋੜ ਪੈਸੇ ਖਰਚਣ ਤੋਂ ਬਗੈਰ ਜੇ ਦਾ ਕੰਮ ਚੱਲ ਸਕਦਾ ਆ ਤੇ ਉਹਨੂੰ ਪੈਸਾ ਖਰਚ ਕਰਕੇ ਕਿਉਂ ਪੂਰਾ ਕੀਤਾ ਜਾ ਰਿਹਾ ਆ? ਔਰ ਜਿਨ੍ਹਾਂ ਦਾ ਵਿੱਤ ਜਿਹੜਾ ਆ ਉਹ ਵਾਧੂ ਉਧਾਰ ਲੈ ਕੇ ਕੀਤਾ ਜਾਂਦਾ ਹੈ, ਔਰ ਖਰਚਿਆਂ ਨੂੰ ਘਟਾਉਣ ਤੇ ਸਬਸਿਡੀਆਂ ਨੂੰ ਤਰਕ ਸੰਗਤ ਬਣਾਉਣ ਦੀ ਬਜਾਏ ਸਰਕਾਰ ਰਾਜਨੀਤਿਕ ਤੌਰ ਤੇ ਪ੍ਰਸਿੱਧ ਪਰ ਵਿੱਤੀ ਤੌਰ ਤੇ ਅਸਥਿਰ ਪ੍ਰੋਗਰਾਮਾਂ ਨੂੰ ਵੰਡ ਦੇਣ ਲਈ ਕਰਜ਼ੇ ਲੈ ਰਹੀ ਆ। ਔਰ ਵੰਡੀਆਂ ਅਰਥ ਵਿਵਸਥਾਵਾਂ ਵਾਲੇ ਰਾਜ ਦੇ ਉਲਟ ਦੋ ਹਜ਼ਾਰ ਪੱਚੀ ਦੇ ਵਿੱਚ ਤਿੰਨ ਪੁਆਇੰਟ ਅਠੱਤਰ ਲੱਖ ਕਰੋੜ ਦੇ ਕਰਜ਼ੇ ਵਾਲੇ ਪੰਜਾਬ ਦਾ ਕਰਜ਼ਾ ਪੰਜਾਬ ਦਾ ਕਰਜ਼ਾ ਜਿਹੜਾ ਆ ਉਹ ਜੀਡੀਪੀ ਜੀਐਸਡੀਪੀ ਅਨੁਪਾਤ ਛਿਆਲੀ ਪੁਆਇੰਟ ਛੇ ਪਰਸੈਂਟ ਉੱਚਾ ਆ, ਜੋ ਕਿ ਢਾਂਚਾਗਤ ਵਿੱਤੀ ਤਣਾਅ ਨੂੰ ਹੋਰ ਵੀ ਜ਼ਿਆਦਾ ਜ਼ਿਆਦਾ ਪੇਸ਼ ਕਰਦਾ ਆ, ਜੋ ਕਿ ਕੋਵਿਡ ਉੱਨੀ ਵਰਗੇ ਝਟਕਿਆਂ ਕਾਰਨ ਨਹੀਂ, ਸਗੋਂ ਸਾਲ ਦਰ ਸਾਲ ਘੱਟ ਮਾਲੀਆ ਉਤਪਾਦਨ ਦੇ ਕਰਕੇ ਵੀ ਉਹ ਸਟੇਟ ਦੇ ਉੱਪਰ ਇੰਨਾ ਕਰਜ਼ਾ ਜਿਹੜਾ ਉਹ ਹੋ ਚੁੱਕਾ ਹੈ। ਲੇਕਿਨ ਇਸ ਕਰਜ਼ੇ ਦਾ ਫਿਕਰ ਕਿਸ ਨੂੰ ਆ, ਕਿਸ ਨੂੰ ਨਹੀਂ। ਸ਼ਾਇਦ ਵਰਤਮਾਨ ਜਿਹੜੀ ਸਰਕਾਰ ਹੈ ਉਹ ਇਸ ਪ੍ਰਭਾਵ ਹੇਠ ਰਵੇ ਜਾਂ ਰਹਿੰਦੀ ਹੋਵੇ ਕਿ ਉਹਨਾਂ ਦੀ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਅਸੈਂਬਲੀ ਦੀ ਇਲੈਕਸ਼ਨ ਹੈ, ਉਸ ਇਲੈਕਸ਼ਨ ਦੇ ਵਿੱਚ ਫਿਰ ਸ਼ਾਇਦ ਉਹ ਲੋਕਾਂ ਨੂੰ ਬੁੱਧੂ ਬਣਾ ਕੇ ਫਿਰ ਰਾਜ ਭਾਗ ਦੇ ਉੱਤੇ ਕਾਬਜ਼ ਹੋ ਜਾਵੇਗੀ। ਲੇਕਿਨ ਇਹਦੇ ਬਾਰੇ ਅਜੇ ਹਾਲ ਦੀ ਘੜੀ ਕਹਿਣਾ ਬਹੁਤ ਮੁਸ਼ਕਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਪਾਰਟੀ ਸੱਤਾ ਵਿੱਚ ਆਉਂਦੀ ਆ ਜਾਂ ਕਿਹੜੀ ਪਾਰਟੀ ਵਿਰੋਧੀ ਧਿਰ ਵਿੱਚ ਉਹਨਾਂ ਨੂੰ ਬੈਠਣਾ ਨਸੀਬ ਹੁੰਦਾ ਆ, ਇਹ ਗੱਲ ਅਜੇ ਦੇਖਣੀ ਬਾਕੀ ਹੈ। ਲੇਕਿਨ ਜਿੰਨਾ ਕਰਜ਼ਾ ਪੰਜਾਬ ਦੇ ਸਿਰ ਚੜ੍ਹਿਆ ਔਰ ਹੋਰ ਕਰਜ਼ਾ ਚਾੜ੍ਹਿਆ ਜਾ ਰਿਹਾ ਆ, ਉਹ ਅਨਪ੍ਰੋਡਕਟਿਵ ਕੰਮਾਂ ਦੇ ਉੱਤੇ ਖਰਚ ਕੀਤਾ ਜਾ ਰਿਹਾ, ਜਿਹਦੀ ਕੋਈ ਆਮਦਨ ਨਹੀਂ, ਕੋਈ ਉਥੋਂ ਆਉਣ ਲਈ ਕੋਈ ਪੈਸਾ ਨਹੀਂ। ਇਹੋ ਜਿਹੇ ਕੰਮਾਂ ਉੱਪਰ ਸਰਕਾਰ ਨੂੰ ਖਰਚਾ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਸੀ, ਲੇਕਿਨ ਸਰਕਾਰ ਨੇ ਖਜ਼ਾਨੇ ਦੇ ਮੂੰਹ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਔਰ ਆਪਣੀ ਪਾਰਟੀ ਨੂੰ, ਪਾਰਟੀ ਦੀ ਲੀਡਰਸ਼ਿਪ ਨੂੰ ਖੁਸ਼ ਕਰਨ ਦੇ ਲਈ ਪੰਜਾਬ ਦੇ ਖਜ਼ਾਨੇ ਦੇ ਮੂੰਹ ਖੋਲ੍ਹੇ ਗਏ ਹਨ ਔਰ ਜਿਨ੍ਹਾਂ ਦਾ ਅੰਤ ਅਜੇ ਆਉਂਦਾ ਦਿਖਾਈ ਨਹੀਂ ਦੇ ਰਿਹਾ। ਔਰ ਇਸੇ ਲਈ ਪੰਜਾਬ ਤੇ ਪੰਜਾਬ ਦੇ ਲੋਕ ਜਿਹੜੇ ਆ ਵਰਤਮਾਨ ਸਰਕਾਰ ਤੋਂ ਬਹੁਤ ਡਾਢੇ ਨਿਰਾਸ਼ ਚਲੇ ਆ ਰਹੇ ਆ। ਹੁਣ ਦੇਖਣਾ ਇਹ ਆ ਕਿ ਆਉਣ ਵਾਲਾ ਸਮਾਂ ਜਿਹੜਾ ਲਗਭਗ ਅੱਠ ਨੌਂ ਮਹੀਨੇ ਦਾ ਸਮਾਂ ਆ, ਇਸ ਸਮੇਂ ਦੌਰਾਨ ਪੰਜਾਬ ਸਰਕਾਰ ਪੰਜਾਬ ਦੇ ਵਿਕਾਸ ਵਿੱਚ ਕਿ ਕੀ ਕੀ ਯਤਨ ਕਰਦੀ ਆ ਜਾਂ ਉਹ ਇਸੇ ਤਰ੍ਹਾਂ ਹੀ ਪਹਿਲਾਂ ਵਾਂਗ ਬੇਲੋੜਾ ਧਨ ਖਰਚ ਕਰਕੇ ਆਪਣੀ ਵਾਹ ਵਾਹ ਖੱਟਣ ਲਈ ਹੀ ਇਸ ਇਸ ਪੈਸੇ ਦੀ ਵਰਤੋਂ ਕਰ ਰਹੀ ਆ। ਸੋ ਅੱਜ ਦੇ ਇਹ ਸ਼ੋਅ ਵਿੱਚ ਅਸੀਂ ਤੁਹਾਡੇ ਨਾਲ ਪੰਜਾਬ ਦੇ ਖਜ਼ਾਨੇ ਬਾਰੇ ਗੱਲ ਕੀਤੀ ਆ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਫਿਰ ਜਿਹੜਾ ਭਾਰਤ ਸਰਕਾਰ ਦਾ ਬਜਟ ਹੈ ਉਹਦੇ ਵਿੱਚ ਬਾਰੇ ਚਰਚਾ ਕਰਨ ਦੇ ਲਈ ਫਿਰ ਕੱਲ੍ਹ ਨੂੰ ਮਿਲਾਂਗੇ। ਤਦ ਤੱਕ ਲਈ ਆਗਿਆ ਦਿਓ। Thank you very much.